ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜੇਕਰ ਤੁਸੀਂ ਵੀ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਨਾਲ ਹੀ ਆਪਣਾ WhatsApp number ਦਿੱਤਾ ਗਿਆ ਹੈ, ਜਿਸ ਨੇ ਵੀ ਰਿਸ਼ਤੇ ਦੀ ਐਡ ਲਗਵਾਉਣੀ ਹੈ ਉਹ ਸਾਨੂੰ WhatsApp ਤੇ ਮੈਸੇਜ ਕਰ ਸਕਦਾ ਜੀ ਤੇ ਆਪਣਾ ਬਾਇਓਡਾਟਾ ਭੇਜੋ ਤੇ ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ ਤੁਹਾਨੂੰ WhatsApp ਦੇ ਉੱਪਰ ਦੱਸ ਦਿੱਤੀ ਜਾਵੇਗੀ। ਤੇ ਆਪਣੇ ਰਿਸ਼ਤੇ ਹੀ ਰਿਸ਼ਤੇ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਉਹ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰੋ ਜੀ ਤੇ ਆਪਣੀ ਜ਼ਿੰਮੇਵਾਰੀ ਤੇ ਕਰੋ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ। ਤਾਂ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਆਪਾਂ ਅੱਜ ਦੇ ਰਿਸ਼ਤੇ ਸ਼ੁਰੂ ਕਰਦੇ ਹਾਂ ਜੀ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਹੈ ਮੋਗਾ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਹੈ ਜੀ 17/7/2000 ਦਾ ਜਨਮ ਹੈ ਤੇ ਕੱਦ ਹੈ ਇਹਨਾਂ ਦਾ 6 ਫੁੱਟ 1 ਇੰਚ ਦੀ ਹਾਈਟ ਹੈ ਜੀ ਤੇ ਗੋਤ ਇਹਨਾਂ ਦਾ ਮੱਲੀ ਹੈ। ਪੜ੍ਹਾਈ ਇਹਨਾਂ ਨੇ ਪਲੱਸ 2 ਪਾਸ ਕਰੀ ਹੋਈ ਹੈ ਤੇ ਭੈਣ ਇਹਨਾਂ ਦੀ ਇੱਕ ਹੈ ਜੀ, ਕੈਨੇਡਾ ਦੇ ਵਿੱਚ PR ਹੈ ਤੇ ਕੰਮ ਹੈ ਜੀ ਇਹ ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਤੇ ਕੈਨੇਡਾ ਦੇ ਵਿੱਚ ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਰੈਸਟੋਰੈਂਟ ਹੈ ਇਹਨਾਂ ਦਾ ਕੈਨੇਡਾ ਦੇ ਵਿੱਚ ਤੇ ਬਹੁਤ ਵਧੀਆ ਆਮਦਨ ਹੈ ਤੇ 7 ਕਿੱਲੇ ਜ਼ਮੀਨ ਹੈ ਇਹਨਾਂ ਕੋਲ ਤੇ ਸਾਰਾ ਪਰਿਵਾਰ ਜੀ ਕੈਨੇਡਾ ਦੇ ਵਿੱਚ ਹੈ। ਤੇ ਮੰਗ ਆ ਫੈਮਿਲੀ ਦੀ ਕਿ ਕੁੜੀ ਵਧੀਆ ਪਰਿਵਾਰ ਤੋਂ ਹੋਵੇ ਤੇ ਲੜਕੀ ਕੈਨੇਡਾ ਦੇ ਵਿੱਚ PR ਚਾਹੀਦੀ ਹੈ ਜੀ ਇਹਨਾਂ ਨੂੰ ਤੇ ਭਾਵੇਂ ਲੜਕੀ ਕਿਸੇ ਵੀ ਕਾਸਟ ਦੀ ਹੋਵੇ। ਬਾਕੀ ਇਹਨਾਂ ਦਾ ਨੰਬਰ ਦਿੱਤਾ ਗਿਆ ਹੈ, ਤੁਸੀਂ WhatsApp ਰਾਹੀਂ ਪਰਿਵਾਰ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੈ ਹਨੂਮਾਨਗੜ੍ਹ ਤੋਂ ਨੇ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਚੌਹਾਨ ਹੈ ਤੇ ਉਮਰ ਹੈ ਜੀ 16/9/1988 ਦਾ ਡੇਟ ਆਫ ਬਰਥ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ 6 ਇੰਚ ਦੀ ਹਾਈਟ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਨਰਸਿੰਗ ਦੀ ਤੇ ਕੰਮ ਹੈ ਜੀ ਇਹ ਪ੍ਰਾਈਵੇਟ ਨੌਕਰੀ ਕਰਦੇ ਨੇ ਤੇ ਨਾਲ ਹੀ ਇਹਨਾਂ ਨੇ PTE ਦੇ 6.5 ਸਕੋਰ ਨੇ ਜੀ ਇਹਨਾਂ ਦੇ ਤੇ ਬੈਂਡ ਸਕੋਰ ਨੇ ਤੇ ਆਸਟ੍ਰੇਲੀਆ ਦੀ ਫਾਈਲ ਲੱਗੀ ਹੋਈ ਹੈ ਇਹਨਾਂ ਦੀ। ਤੇ ਮੰਗ ਆ ਪਰਿਵਾਰ ਦੀ ਕਿ ਲੜਕਾ ਵਧੀਆ ਪਰਿਵਾਰ ਤੋਂ ਹੋਵੇ, ਵੈਸ਼ਨੋ ਹੋਵੇ ਤੇ ਗੁਰਸਿੱਖ ਪਰਿਵਾਰ ਤੋਂ ਲੜਕਾ ਚਾਹੀਦਾ ਜੀ ਇਹਨਾਂ ਨੂੰ। ਤੇ ਬਾਕੀ ਇਹਨਾਂ ਦਾ ਨੰਬਰ ਦਿੱਤਾ ਗਿਆ ਫੈਮਿਲੀ ਦਾ, ਤੁਸੀਂ ਪੂਰੀ ਜਾਣਕਾਰੀ ਫੋਨ ਕਾਲ ਰਾਹੀਂ ਲੈ ਸਕਦੇ ਹੋ ਇਹਨਾਂ ਕੋਲੋਂ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ ਤੋਂ ਨੇ ਇਹ। ਕਾਸਟ ਇਹਨਾਂ ਦੀ ਅਰੋੜਾ ਖੱਤਰੀ ਹੈ ਤੇ ਉਮਰ ਹੈ ਜੀ 11/12/1993 ਦਾ ਡੇਟ ਆਫ ਬਰਥ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ 5 ਇੰਚ ਦੀ ਹਾਈਟ ਹੈ ਜੀ ਤੇ ਜਨਮ ਦਾ ਟਾਈਮ ਹੈ 9:30 ਮਿੰਟ PM ਦੇ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਦੀ ਤੇ ਭੈਣਾਂ ਇਹਨਾਂ ਦੀਆਂ ਦੋ ਨੇ ਜੀ ਤੇ ਪਿਤਾ ਇਹਨਾਂ ਦੇ ਰਿਟਾਇਰਡ ਗੌਰਮੈਂਟ ਜੋਬ ਤੋਂ ਨੇ ਤੇ ਮਾਤਾ ਇਹਨਾਂ ਦੇ ਪ੍ਰਾਈਵੇਟ ਟੀਚਰ ਨੇ ਜੀ ਤੇ ਮੁੰਡਾ ਇਹ ਸ਼ਾਰਟ ਟਾਈਮ ਤੋਂ ਡਿਵੋਰਸਡ ਹੈ ਜੀ, ਤਲਾਕਸ਼ੁਦਾ ਹੈ ਤੇ ਕੰਮਕਾਰ ਹੈ ਜੀ ਇਹ ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਤੇ ਕਮਰਸ਼ੀਅਲ ਪ੍ਰਾਪਰਟੀ ਇਹਨਾਂ ਦੀ ਇੰਡੀਆ ਦੇ ਵਿੱਚ ਵਧੀਆ ਤੇ ਵਧੀਆ ਇਨਕਮ ਹੈ ਜੀ।
ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ ਤੇ ਕੈਨੇਡਾ ਦੇ ਵਿੱਚ PR ਹੋਵੇ ਜੀ ਲੜਕੀ, ਤੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਬਾਕੀ ਦੀ ਜਾਣਕਾਰੀ ਤੁਸੀਂ ਸਿੱਧੀ ਫੈਮਿਲੀ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ ਜੀ, ਫੈਮਿਲੀ ਦਾ ਫੋਨ ਨੰਬਰ ਦਿੱਤਾ ਗਿਆ ਹੈ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਜਸਵੀਰ ਕੌਰ, ਪਤਾ ਹੈ ਸੰਗਰੂਰ ਤੋਂ ਨੇ। ਕਾਸਟ ਇਹਨਾਂ ਦੀ ਨਾਈ ਸਿੱਖ ਹੈ ਤੇ ਉਮਰ ਹੈ ਜੀ 14/10/1991 ਦਾ ਡੇਟ ਆਫ ਬਰਥ ਹੈ। ਤੇ ਕੁੜੀ ਇਹ ਤਲਾਕਸ਼ੁਦਾ ਹੈ ਜੀ ਤੇ ਇੱਕ ਇਹਨਾਂ ਕੋਲ 14 ਸਾਲ ਦਾ ਬੇਟਾ ਹੈਗਾ। ਤੇ ਮੰਗ ਆ ਪਰਿਵਾਰ ਦੀ ਕਿ ਮੁੰਡਾ ਕਿਸੇ ਵੀ ਕਾਸਟ ਦਾ ਹੋਵੇ ਭਾਵੇਂ, ਤੇ ਉਮਰ 30 ਤੋਂ 35 ਸਾਲ ਦੀ ਹੋਵੇ ਲੜਕੇ ਦੀ, ਤੇ ਵਧੀਆ ਪਰਿਵਾਰ ਤੋਂ ਹੋਵੇ ਤੇ ਵਧੀਆ ਕੰਮਕਾਰ ਕਰਦਾ ਹੋਵੇ ਜੀ। ਤੇ ਸੰਪਰਕ ਇਹਨਾਂ ਨਾਲ ਉਹੀ ਕਰਨ ਜਿਹੜੇ ਵਿਆਹ ਤੋਂ ਬਾਅਦ ਬੱਚੇ ਨੂੰ ਨਾਲ ਰੱਖ ਸਕਦੇ ਨੇ। ਤੇ ਜਿਨ੍ਹਾਂ ਨੂੰ ਵੀ ਇਹ ਰਿਸ਼ਤਾ ਸਹੀ ਲੱਗਦਾ, ਉਹ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਨੇ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਇਹਨਾਂ ਦਾ ਜ਼ਿਲ੍ਹਾ ਮੋਗਾ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਉਮਰ ਹੈ ਇਹਨਾਂ ਦੀ 6/6/1994 ਦਾ ਡੇਟ ਆਫ ਬਰਥ ਹੈ। ਤੇ ਕੱਦ ਹੈ ਜੀ ਇਹਨਾਂ ਦਾ 6 ਫੁੱਟ 3 ਇੰਚ ਦੀ ਹਾਈਟ ਹੈ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਗ੍ਰੈਜੂਏਸ਼ਨ ਤੇ ਗੋਤ ਇਹਨਾਂ ਦਾ ਸਿੱਧੂ ਹੈ ਜੀ। ਤੇ ਕੰਮਕਾਰ ਹੈ ਜੀ ਇਹਨਾਂ ਕੋਲ 3 ਕਿੱਲੇ ਜ਼ਮੀਨ ਨੇ ਤੇ ਪ੍ਰਾਈਵੇਟ ਬੈਂਕ ਦੇ ਵਿੱਚ ਜੋਬ ਕਰਦੇ ਨੇ ਇਹ ਕੈਸ਼ੀਅਰ ਦੀ। ਤੇ ਮੰਗ ਹੈ ਜੀ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਲੜਕੀ ਦਾ ਕੱਦ 5 ਫੁੱਟ 6 ਇੰਚ ਤੱਕ ਹੋਵੇ ਜੀ। ਤੇ ਬਾਕੀ ਦੀ ਜਾਣਕਾਰੀ ਤੁਸੀਂ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ ਜੀ, ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਬ੍ਰਹਮਜੋਤ ਸਿੰਘ, ਪਤਾ ਇਹ ਕੈਨੇਡਾ ਦੇ ਵਿੱਚ PR ਨੇ ਜੀ ਤੇ ਕਾਸਟ ਇਹਨਾਂ ਦੀ ਖੱਤਰੀ ਸਿੱਖ ਹੈ ਤੇ ਉਮਰ ਹੈ ਜੀ 29/11/1993 ਦਾ ਡੇਟ ਆਫ ਬਰਥ ਹੈ। ਤੇ ਬਰਥ ਪਲੇਸ ਇਹਨਾਂ ਦਾ ਜੀ ਵਡੋਦਰਾ ਗੁਜਰਾਤ ਦੇ ਵਿੱਚ ਹੈ। ਤੇ ਜਨਮ ਦਾ ਟਾਈਮ ਹੈ ਜੀ 10:10 AM ਦਾ ਸਮਾਂ। ਤੇ ਗੋਤ ਇਹਨਾਂ ਦਾ ਸ਼ਹਾਨੀ ਹੈ ਤੇ ਕੱਦ ਇਹਨਾਂ ਦਾ 5 ਫੁੱਟ 10 ਇੰਚ। ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਕੈਨੇਡਾ ਦੇ ਵਿੱਚ ਹੈ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਆ IHM from Ahmedabad ਤੇ ਪੋਸਟ ਗ੍ਰੈਜੂਏਸ਼ਨ ਇਨ ਮੈਨੇਜਮੈਂਟ। ਤੇ ਪਿਤਾ ਦਾ ਨਾਮ ਹੈ ਜੀ ਕੁਲਦੀਪ ਸਿੰਘ ਤੇ ਮਾਤਾ ਦਾ ਨਾਮ ਹੈ ਹਰਪਾਲ ਕੌਰ। ਤੇ ਇਹ ਮੁੰਡੇ ਦਾ ਕੰਮਕਾਰ ਹੈ ਜੀ ਇਹ restaurant manager in Canada last 3 year ਤੇ ਕੈਨੇਡਾ ਦੇ ਵਿੱਚ PR ਨੇ ਜੀ। ਤੇ ਆਪਣਾ ਹਾਊਸ ਹੈ ਇਹਨਾਂ ਦਾ ਇੱਕ ਗੁਜਰਾਤ ਦੇ ਵਿੱਚ ਘਰ ਆ ਆਪਣਾ। ਤੇ ਮੰਗ ਹੈ ਇਹਨਾਂ ਦੀ ਫੈਮਿਲੀ ਦੀ ਕਿ ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਵੈਲ ਐਜੂਕੇਟਡ ਹੋਵੇ ਤੇ ਬਾਕੀ ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਜੀ ਤੇ ਵਧੀਆ ਪਰਿਵਾਰ ਤੋਂ ਹੋਵੇ। ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੇ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਹੈ ਜ਼ਿਲ੍ਹਾ ਬਰਨਾਲਾ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਹੈ ਜੀ ਇਹਨਾਂ ਦੀ 5/8/1995 ਦਾ ਡੇਟ ਆਫ ਬਰਥ ਹੈ ਜੀ। ਤੇ ਕੱਦ ਹੈ ਇਹਨਾਂ ਦਾ 5 ਫੁੱਟ 8 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ MA ITI plumber ਦੀ। ਤੇ ਕੰਮਕਾਰ ਹੈ ਜੀ ਇਹਨਾਂ ਦਾ, ਇਹ ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਹੈ ਤੇ ਕੈਨੇਡਾ ਦੇ ਵਿੱਚ ਇਹਨਾਂ ਦਾ ਆਪਣਾ ਘਰ ਹੈ ਇੱਕ ਵਧੀਆ ਤੇ PR ਦੀ ਫਾਈਲ ਅਪਲਾਈ ਕਰੀ ਹੋਈ ਹੈ ਇਹਨਾਂ ਨੇ ਤੇ ਵਧੀਆ ਆਮਦਨ ਹੈ ਜੀ। ਤੇ ਪੰਜਾਬ ਦੇ ਵਿੱਚ 5 ਕਿੱਲੇ ਜ਼ਮੀਨ ਹੈ ਇਹਨਾਂ ਦੀ ਤੇ ਸਾਰਾ ਪਰਿਵਾਰ ਇਹ ਕੈਨੇਡਾ ਦੇ ਵਿੱਚ ਸੈਟਲ ਹੈ ਜੀ ਵਧੀਆ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਤੇ ਲੜਕੀ ਕੈਨੇਡਾ ਦੇ ਵਿੱਚ PR ਹੋਵੇ ਜੀ, PR ਲੜਕੀ ਚਾਹੀਦੀ ਹੈ ਇਹਨਾਂ ਨੂੰ। ਤੇ ਬਾਕੀ ਦੀ ਜਾਣਕਾਰੀ ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ, ਤੁਸੀਂ WhatsApp ਰਾਹੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ ਤੇ ਪਤਾ ਇਹਨਾਂ ਦਾ ਹੁਸ਼ਿਆਰਪੁਰ ਤੋਂ ਨੇ। ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ 6 ਇੰਚ ਦੀ ਹਾਈਟ ਹੈ ਜੀ। ਤੇ ਉਮਰ ਹੈ ਇਹਨਾਂ ਦੀ 32 ਸਾਲ ਤੇ ਪੜ੍ਹਾਈ ਇਹਨਾਂ ਨੇ ਗ੍ਰੈਜੂਏਸ਼ਨ ਦੀ ਕਰੀ ਹੋਈ ਹੈ। ਤੇ ਭਰਾ ਇਹਨਾਂ ਦਾ ਇੱਕ ਮੈਰਿਡ ਆ ਜੀ। ਕੰਮਕਾਰ ਇਹਨਾਂ ਦਾ ਸੋਫਟਵੇਅਰ ਇੰਜੀਨੀਅਰ ਵਰਕ ਹੈ ਜੀ ਮੁੰਡਾ ਕਰਦਾ ਤੇ ਘਰ ਦੇ ਵਿੱਚ ਕੰਮ ਕਰਦਾ ਜੀ ਮੁੰਡਾ, ਸੋਫਟਵੇਅਰ ਇੰਜੀਨੀਅਰ ਹੈ। ਤੇ ਸਾਰਾ ਪਰਿਵਾਰ ਜੀ ਅੰਮ੍ਰਿਤਧਾਰੀ ਹੈ, ਇਹ ਗੁਰਸਿੱਖ ਫੈਮਿਲੀ ਹੈ ਸਾਰੀ ਵਧੀਆ। ਤੇ ਮੁੰਡਾ ਜੀ ਇਹ ਤਲਾਕਸ਼ੁਦਾ ਹੈ ਤੇ ਮੰਗ ਹੈ ਇਹਨਾਂ ਦੇ ਪਰਿਵਾਰ ਦੀ ਕਿ ਕੁੜੀ ਵਧੀਆ ਘਰੇਲੂ ਹੋਵੇ ਤੇ ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਲੜਕੀ ਜੀ। ਤੇ ਦਿੱਤੇ ਗਏ ਨੰਬਰ 'ਤੇ ਤੁਸੀਂ ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਤੇ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ ਰਿਸ਼ਤੇ ਬਾਰੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲਖਵਿੰਦਰ ਕੌਰ, ਪਤਾ ਹੈ ਸੰਗਰੂਰ ਤੋਂ ਨੇ ਤੇ ਉਮਰ ਹੈ ਜੀ ਇਹਨਾਂ ਦੀ 26/10/1992 ਦਾ ਡੇਟ ਆਫ ਬਰਥ ਹੈ ਤੇ ਕਾਸਟ ਇਹਨਾਂ ਦੀ ਮਹਿਰਾ ਸਿੱਖ ਹੈ ਤੇ ਕੱਦ ਹੈ ਜੀ 5 ਫੁੱਟ 3 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ MA pol science ਤੇ ITI COPA 1 year course ਕਰਿਆ ਹੋਇਆ ਜੀ ਇਹਨਾਂ ਨੇ ਤੇ ਨਾਲ ਹੀ ਇਹਨਾਂ ਨੇ ਸਟੈਨੋ PVI short hand ਦਾ ਕੋਰਸ ਕਰਿਆ ਹੋਇਆ। ਤੇ ਪਿਤਾ ਦਾ ਨਾਮ ਹੈ ਜੀ ਹਾਕਮ ਸਿੰਘ ਤੇ ਪਿਤਾ ਇਹਨਾਂ ਦੇ ਰਿਟਾਇਰਡ ਗੌਰਮੈਂਟ ਸਰਵਿਸ ਤੋਂ ਨੇ ਤੇ ਮਾਤਾ ਜਗਜੀਤ ਕੌਰ ਇਹਨਾਂ ਦੇ ਹਾਊਸ ਵਾਈਫ ਨੇ ਜੀ। ਤੇ ਭਰਾ ਇਹਨਾਂ ਦਾ ਇੱਕ ਹੈ ਜੀ ਤੇ ਗੌਰਮੈਂਟ ਸਰਵਿਸ ਕਰਦਾ। ਤੇ ਮੰਗ ਆ ਫੈਮਿਲੀ ਦੀ ਕਿ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ ਤੇ ਮੁੰਡਾ ਕੋਈ ਗੌਰਮੈਂਟ ਜੋਬ ਕਰਦਾ ਹੋਵੇ ਜੀ। ਤੇ ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ 'ਤੇ ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰਕੇ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਸਿੰਘਾਂ ਵਾਲਾ ਮੋਗਾ ਤੇ ਕਾਸਟ ਇਹਨਾਂ ਦੀ SC ਹੈ ਤੇ ਉਮਰ ਹੈ ਜੀ 7/12/2005 ਦਾ ਡੇਟ ਆਫ ਬਰਥ ਹੈ ਤੇ ਪੜ੍ਹਾਈ ਇਹਨਾਂ ਨੇ ਪਲੱਸ 2 ਕਰੀ ਹੋਈ ਹੈ ਤੇ ਨਾਲ ਇਹਨਾਂ ਨੇ ਕੰਪਿਊਟਰ ਦਾ ਡਿਪਲੋਮਾ ਕਰਿਆ ਹੋਇਆ ਜੀ। ਤੇ ਕੰਮਕਾਰ ਹੈ ਜੀ ਇਹ ਲੜਕੀ ਦਾ ਕੈਨੇਡਾ ਦਾ ਵੀਜ਼ਾ ਆਇਆ ਹੋਇਆ ਤੇ ਇਹਨਾਂ ਨੇ GIC paid ਕਰੀ ਹੋਈ ਹੈ ਜੀ, ਸਾਰੇ ਪੈਸੇ ਭਰੇ ਹੋਏ ਨੇ ਇਹਨਾਂ ਨੇ। ਤੇ ਮੰਗ ਹੈ ਇਹਨਾਂ ਦੇ ਪਰਿਵਾਰ ਦੀ ਕਿ ਲੜਕਾ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਤੇ ਇਹਨਾਂ ਨਾਲ ਸੰਪਰਕ ਕਰਕੇ ਜੀ ਪੂਰੀ ਜਾਣਕਾਰੀ ਤੁਸੀਂ ਇਸ ਰਿਸ਼ਤੇ ਬਾਰੇ ਲੈ ਸਕਦੇ ਹੋ।
ਹਾਂਜੀ, ਤਾਂ ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।